ਸਤਿਕਾਰਯੋਗ ਸਰਕਾਰੀ ਰਾਣੇ ਆਪਣੇ ਮਿਹਨਤ ਨੂੰ ਬੇਲੇ ਨੂੰ ਕਰਦਾ ਹੈ ਬੇਲੇ ਨੂੰ ਕਰਤਾ ਬੇਕਰ ਮੇਰੇ ਬੱਚੇ ਛੋਟੇ ਛੋਟੇ ਬੇਕਰ ਜਵਾਨ ਸਾਥੀ ਅਮਰਿਤਪਾਲ ਸਿੰਘ ਜੀ ਦਾ ਚਲੇ ਜਾਣਾ ਉਹ ਤੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ ਉਥੇ ਪੰਜਾਬ ਲਈ ਪੰਜਾਬ ਪੁਲਿਸ ਲਈ ਸਾਰੇ ਦੇਸ਼ ਲਈ ਇਹ ਨਾ ਪੂਰਾ ਹੋ ਹੁੰਦਾ ਹੈ ਮੈਂ ਅਸੀਂ ਸਾਰੇ ਸਰਕਾਰ ਵੱਲੋਂ ਇਹ ਭਰੋਸਾ ਦਵਾਉਂਦੇ ਆ ਕਿ ਜਿਹੜੀ ਸ਼ਹਾਦਤ ਹੈ ਇਸ ਸ਼ਹਾਦਤ ਨੂੰ ਅਜਾਈ ਨਹੀਂ ਜਾਣ ਦਿੱਤਾ ਜਾਏਗਾ ਔਰ ਇਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ। ਔਰ ਸਰਕਾਰ ਵੱਲੋਂ ਜੋ ਵੱਦ ਤੋਂ ਵੱਧ પ્રયાસ ਹੋਏ ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹੇਗੀ। ਪਰਿਵਾਰ ਦੀ ਦੇਖਰੇ ਹਮੇਸ਼ਾ ਕੀਤੀ ਜਾਂਦੀ ਰਹੇਗੀ। ਔਰ ਬਾਕੀ ਜਿਹੜੇ ਸ਼ਰਾਰਤੀ ਅੰਸਰ ਹੈ ਜਾਂ ਗੈਂਗਸਟਰਸ ਹੈ ਉਹਨਾਂ ਨੂੰ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਠੀਕ ਹੈ। ਜੀ ਸ਼ਹੀਦ ਅਮਰਿਤਪਾਲ ਸਿੰਘ ਨੇ ਆਪਣੀ ਲਾਈਨ-ਅਪ ਡਿਊਟੀ ਤੇ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ ਕ੍ਰਾਈਮ ਅਗੇਂਸਟ ਲੜਦੇ ਹੋਏ ਤੇ ਪੰਜਾਬ ਪੁਲਿਸ ਡਿਪਾਰਟਮੈਂਟ ਨੂੰ ਸ਼ਹੀਦ ਅਮਰਿਤਪਾਲ ਤੇ ਮਾਨ ਹੈ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਪਰਿਵਾਰ ਨੂੰ ਸਹਿਯੋਗ ਰਾਸ਼ੀ ਵਜੋਂ 1 ਕਰੋੜ ਰੁਪਿਆ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਤੇ 1 ਕਰੋੜ ਰੁਪਿਆ ਪੰਜਾਬ ਸਰਕਾਰ ਉਹਨਾਂ ਜੋ ਐਕਸ-ਗ੍ਰੇਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹਰ ਸ਼ਹੀਦ ਮੁਲਾਜ਼ਮ ਨੂੰ ਟੋਟਲ 2 ਕਰੋੜ ਰੁਪਿਆ ਨਾਲ ਇੱਕ ਸਰਕਾਰੀ ਨੌਕਰੀ ਉਹ ਪਰਿਵਾਰ ਦੇ ਨਾਲ ਸਹਿਯੋਗ ਉਹ ਅਜੇ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਸ਼ਹੀਦ ਦੇ ਪਰਿਵਾਰ ਦਾ ਧਿਆਨ ਰੱਖਣ ਲਈ ਆ ਦਿੱਤੀ ਜਾਏਗੀ ਤੇ ਪੂਰਾ ਪੰਜਾਬ ਪੁਲਿਸ ਡਿਪਾਰਟਮੈਂਟ ਸ਼ਹੀਦ ਅਮਰਿਤਪਾਲ ਦੀ ਸ਼ਹਾਦਤ ਤੇ ਮਾਣ ਕਰਦਾ ਹੈ ਤੇ ਨਾਲ ਹੀ ਹਮੇਸ਼ਾ ਦਿਨ ਰਾਤ ਪਰਿਵਾਰ ਦੇ ਨਾਲ ਖੜਦਾ ਹੈ ਖੜੇ ਰਾਣੀ ਦੀ ਕੀ ਸਥਿਤੀ ਹੈ ਜਿਹੜੀ ਜਿਸ ਵੇਲੇ ਸੁਖਿੰਦਰ ਰਾਣਾ ਦੀ ਗੱਲ ਕੀਤੀ ਜਾਵੇ ਤਾਂ ਵੀਤੇ ਗੱਲ ਵੀ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਬੜੇ ਅਤਤ ਇਨਾਤੀ ਬੰਦੀ ਕੀਤੀ ਹੈ ਜਨਰਲ ਵੀ ਚਾਲ ਵੀ ਕਿਤੇ ਹਲਕਾ ਕੁਛ ਆ ਲੱਗਦਾ ਜੀ ਜਦੋਂ ਫੜਾਇਆ ਜਾਏਗਾ ਤੁਹਾਨੂੰ ਕੰਮ ਕੀਤਾ ਜਾਏਗਾ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਸਾਡੀ ਬਹੁਤ ਸਾਰੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਉਹਨੂੰ ਜਲਦੀ ਫੜ ਲਿਆ ਜਾਏਗਾ ਸਰ ਤਿੰਨ ਲੋਕ ਜਾ ਰਹੇ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ ਕੋਈ ਇਨਪੁਟ ਸੀਗਾ ਕੋਈ ਤਿਆਰੀ ਨਹੀਂ ਸੀਗੀ ਇਸੇ ਤਰ੍ਹਾਂ ਹੀ ਜੀ ਹਾਂ ਜੀ ਸਭ ਇਨਪੁਟ ਮਿਲਿਆ ਕਿ ਉਸ ਕੋ ਕੋ ਬੈਕਪਨ ਹੈ ਔਰ ਕੋਈ ਤਿਆਰੀ ਨਹੀਂ ਸੀਗੀ ਲੱਗ ਸਤ ਤਿੰਨ ਲੋਕ ਚਲੇ ਜਾ ਰਹੇ ਹੋ

x aur whatsapp channel par